ਵਿੱਚ ਪੂਰਬ ਪਕਸ਼ੀ ਤੇ ਤਰਕਬਾਜ਼ ਨੇ ਤਰਕ ਕੀਤੀ ਸੀ ਵੀ ਨਾ ਤਾਂ ਕੋਈ ਅਧਿਕਾਰੀ ਹੈ, ਨਾ ਵਿਸ਼ੇ ਹੈ, ਨਾ ਪ੍ਰਯੋਜਨ ਹੈ ਤੇ ਨਾ ਸੰਬੰਧੀ ਹੈ। ਦੂਸਰੀ ਤਰੰਗ ਵਿੱਚ ਇਹਨਾਂ ਸਾਰਿਆਂ ਦਾ ਖੰਡਨ ਦਰਸਾ ਕੇ ਤਾਂ ਮੰਡਨ ਕੀਤਾ। ਸਿਧਾਂਤੀ ਨੇ ਦੱਸਿਆ ਵੀ ਵਿਸ਼ੇ ਵੀ ਹੈ, ਅਧਿਕਾਰੀ ਵੀ ਹੈ, ਪ੍ਰਯੋਜਨ ਵੀ ਹੈ ਤੇ ਸੰਬੰਧ ਵੀ ਹੈ। ਤੀਸਰੀ ਤਰੰਗ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਵੀ ਹੁਣ ਚਲੋ ਮੰਨ ਲਿਆ ਸੀ ਵੀ ਅਧਿਕਾਰੀ ਵੀ ਹੈ, ਵਿਸ਼ੇ ਵੀ ਹੈ। ਹੁਣ ਉਹ ਚਾਹੁੰਦਾ ਸੀ ਵੀ ਜਿਹੜਾ ਗੁਰੂ ਹੈ, ਗੁਰੂ ਸ਼ਿਸ਼ ਦਾ ਗ੍ਰੰਥ ਹੈ, ਗੁਰੂ ਦੁਆਰਾ ਪੜ੍ਹਨ ਵਾਲਾ ਆ, ਤੇ ਗੁਰੂ ਕਿਹੋ ਜਿਹਾ ਹੋਵੇ, ਗੁਰੂ ਦੇ ਕੀ ਲੱਛਣ ਹੈ। ਫਿਰ ਉਹਨੇ ਸਿੱਖ ਦੇ ਲੱਛਣ ਦੱਸੇ, ਫਿਰ ਸਮਾਨ ਲੱਛਣ ਦੱਸ ਕੇ ਤਰੰਗ ਜਿਹੜੀ ਸੀ ਨਾ ਸਮਾਪਤ ਹੋ ਗਈ। ਹੁਣ ਚੌਥੀ ਤਰੰਗ ਵਿੱਚ ਜਿਹੜਾ ਉੱਤਮ ਅਧਿਕਾਰੀ, ਯਾਨੀ ਚਾਰ ਪ੍ਰਕਾਰ ਦੇ ਅਧਿਕਾਰੀ ਹੈ, ਉੱਤਮ, ਮੱਧਮ, ਕਨਿਸ਼ਟ ਤੇ ਪਾਮਰ। ਜਿਹੜਾ ਪਾਮਰ ਪੁਰਸ਼ ਹੈ ਉਹ ਤਾਂ ਅਤਿਅੰਤ ਕਰਕੇ ਨੀਚ ਹੈ, ਉਹਨੂੰ ਤਾਂ ਉਪਦੇਸ਼ ਕਰਨ ਦਾ ਕੋਈ ਫਾਇਦਾ ਨਹੀਂ, ਉਹ ਨਹੀਂ ਮੰਨਦਾ। ਜਿਹੜਾ ਉੱਤਮ ਪੁਰਸ਼ ਹੈ ਉਹਨੂੰ ਉਪਦੇਸ਼ ਦੀ ਲੋੜ ਨਹੀਂ। ਜਿਹੜਾ ਮੱਧਮ ਹੈ ਉਹਨੂੰ ਉਪਦੇਸ਼ ਦੀ ਲੋੜ ਹੈ, ਉਹਨੂੰ ਉਪਦੇਸ਼ ਦੇ ਕੇ ਤਾਂ ਜਿਹੜੀ ਮੁਕਤੀ ਪ੍ਰਵਿਰਤੀ ਚੋਂ ਕੱਢ ਕੇ ਉਹਨੂੰ ਨਿਵਰਤੀ ਪਕਸ਼ 'ਚ ਲਿਆਉਣ ਦੀ ਲੋੜ ਹੈ। ਉਹ ਜਿਹੜਾ ਕਨਿਸ਼ਟ ਹੈ ਉਹ ਵੀ ਯਤਨ ਹੋਣ ਤੇ ਉਹ ਕਦੇ ਮੁੜ ਸਕਦਾ, ਉਹ ਵੀ ਧਰਮ ਪਰਾਇਣ ਹੋ ਸਕਦਾ। ਤੋ ਇਹ ਸਭ ਤੋਂ ਪਹਿਲਾਂ ਇਹਨੇ ਉੱਤਮ ਅਧਿਕਾਰੀ ਦਾ ਵਰਣਨ ਕਰਨਾ। ਅੱਜ ਉੱਤਮ ਅਧਿਕਾਰੀ ਤੁਹਾਨੂੰ ਕਰਾਉਂਦੇ ਹਾਂ। ਤੋ ਉੱਤਮ ਅਧਿਕਾਰੀ ਦੇ ਕੀ ਲੱਛਣ ਹੈ ਔਰ ਉਹ ਕੈਸਾ ਹੈ, ਕਿਸ ਤਰ੍ਹਾਂ ਗ੍ਰਹਿਣ ਕਰਦਾ। ਤੋ ਦੋਹਰਾ, ਗੁਰ ਸਿੱਖ ਕੇ ਸੰਵਾਦ ਕੀ ਕਹੂੰ ਨਾ ਕਹੂੰ ਬਾ ਗਾਥ ਨਵੀਨ। ਨਵੀਨ ਮੈਨੇ ਨਵੀਂ। ਵੈਸੇ ਵੀ ਜਿਤਨੇ ਗ੍ਰੰਥ ਸੀਗੇ ਧਾਰਮਿਕ ਪਹਿਲਾਂ, ਜਾਂ ਗੁਰੂ ਲੋਕ ਆਪਣੇ ਸ਼ਿਸ਼ ਲੋਕਾਂ ਨੂੰ ਪੜ੍ਹਾਉਂਦੇ ਸੀ, ਉਹ ਸਾਰੇ ਹੀ ਗੁਰੂ ਸ਼ਿਸ਼ ਦੇ ਸੰਵਾਦ ਵਿੱਚ ਸੀਗੇ। ਗੁਰੂ ਸ਼ਿਸ਼ ਜਿਹੜਾ ਸੀ ਉਹ ਪ੍ਰਸ਼ਨ ਕਰਦਾ ਤੇ ਗੁਰੂ ਜਿਹੜਾ ਆ ਉਹ ਉਹਦਾ ਸਮਾਧਾਨ ਕਰਦਾ। ਇਹ ਬੜਾ ਵਧੀਆ ਤਰੀਕਾ ਸੀਗਾ ਔਰ ਕਾਵਿ ਵਿੱਚ ਸੀ, ਇਸ ਵਾਸਤੇ ਕਾਵਿ ਦੇ ਨਾਲ ਦੋਨੋਂ ਜਿਹੜੇ ਸੀ ਨਾ ਦੂਸਰੇ ਦੋਨੇ ਚੇਤੇ ਹੋ ਜਾਂਦੇ ਸੀ, ਸ਼ੰਕਾ ਵੀ ਚੇਤੇ ਹੋ ਜਾਂਦੀ ਸੀ ਤੇ ਉਹ ਵੀ ਚੇਤੇ ਹੁੰਦਾ। ਵੱਡੇ ਵੱਡੇ ਸਾਰੇ ਗ੍ਰੰਥ ਜਿਹੜੇ ਸੀ ਨਾ ਉਹ ਗੁਰੂ ਸ਼ਿਸ਼ ਦੇ ਸੰਵਾਦ ਵਿੱਚ ਸੀਗੇ। ਤੋ ਕਹਿੰਦਾ ਜੇ ਗੁਰੂ ਸ਼ਿਸ਼ ਦੀ ਸੰਵਾਦ ਦੀ ਰੀਤੀ ਹੈ ਨਾ, ਇੱਕ ਨਵੀਨ ਢੰਗ ਹੈ, ਯਾਨੀ ਗਿਆਨ ਨੂੰ ਦੇਣ ਦਾ, ਵਿਕਸਿਤ ਕਰਨ ਦਾ। ਪੇਖ ਜਾਹੇ ਜਗਿਆਸੂ ਜਨ ਹੋਤ ਵਿਚਾਰ ਪ੍ਰਵੀਨ। ਜਿਹੜੇ ਜਗਿਆਸੂ ਜਨ ਹੈ ਇਸ ਨਵੀਨ ਪ੍ਰਕਿਰਿਆ ਨੂੰ ਵੇਖ ਕਰਕੇ ਤਾਂ ਬਹੁਤ ਸੌਖੇ ਤਰੀਕੇ ਨਾਲ ਉਹ ਪ੍ਰਵਿਰਤ ਹੋ ਜਾਂਦੇ ਆ, ਭਾਵ ਵਿਚਾਰਾਂ ਵਿੱਚ ਪ੍ਰਵੀਨ ਮਨਾ ਚਤਰ ਹੋ ਜਾਂਦੇ ਆ, ਗ੍ਰਹਿਣ ਕਰ ਲੈਂਦੇ ਆ।
ਸੁਭ ਸੰਤਤ ਰਾਜਾ ਔਰ ਤਾਕੇ ਤਤਵ ਦ੍ਰਿਸ਼ਟੀ, ਅਦ੍ਰਿਸ਼ਟ, ਤਰਕ ਦ੍ਰਿਸ਼ਟ ਨਾਮ ਤਿੰਨ ਪੁੱਤਰਾਂ ਦੀ ਗਾਥਾ ਆ, ਇਹਦੇ ਚ ਸ਼ੁਰੂ ਹੋਣੀ ਆ। ਯਾਨੀ ਉੱਤਮ ਅਧਿਕਾਰੀ, ਮੱਧਮ ਤੇ ਕਨਿਸ਼ਟ, ਤਿੰਨ, ਇਹਨਾਂ ਦਾ ਤਿੰਨਾਂ ਦਾ ਜ਼ਿਕਰ ਕਰਨਾ, ਪਾਮਰ ਦਾ ਨਹੀਂ ਕੀਤਾ। ਤੀਨ ਸਹੋਦਰ ਬਾਲ ਸੁਭ ਚੱਕਰਵਰਤੀ ਸੰਤਾਨ। ਚੱਕਰਵਰਤੀ ਰਾਜਾ ਜਿਹੜਾ ਸੁਭ ਸੰਤਤ ਰਾਜਾ ਸੀ, ਉਹ ਚੱਕਰਵਰਤੀ ਰਾਜਾ ਸੀ, ਉਹਦੇ ਤਿੰਨ ਬਾਲ ਮਾਅਨਾ ਬੱਚੇ, ਸੁਭ ਮਾਅਨਾ ਸ੍ਰੇਸ਼ਟ, ਉੱਤਮ ਬੁੱਧੀ ਵਾਲੇ ਸੀ। ਆਪ ਉਹ ਚੱਕਰਵਰਤੀ ਰਾਜਾ ਸੀ। ਸੁਭ ਸੰਤਤ ਪਿਤ ਤੇ ਨਮੈ ਸਵਰਗ ਪਤਾਲ ਜਹਾਨ। ਜਿਹੜਾ ਸੁਭ ਸੰਤਤ ਰਾਜਾ ਸੀਗਾ, ਉਹਦੇ ਪਿੱਤਰ ਵੱਡੇ, ਤੇ ਨਮੈ, ਉਹਨਾਂ ਨੂੰ ਨਮਸਕਾਰ ਕਰਨੀ, ਔਰ ਸਵਰਗ ਪਤਾਲ ਜਹਾਨ। ਜਹਾਨ ਦਾ ਮਤਲਬ ਹੈ ਕਿ ਉਸ ਸੰਸਾਰ ਦੇ ਵਿੱਚ ਉਹਦਾ ਜਿਹੜਾ ਸੀਗਾ ਨਾ, ਮ੍ਰਿਤੂ ਲੋਕ ਤੱਕਰ, ਜਹਾਨ ਤੱਕਰ ਉਹ ਰਾਜੇ ਦਾ ਪ੍ਰਤਾਪ ਸੀ ਸੰਤਾਂ ਦਾ। ਹਾਂਜੀ। ਔਰ ਫਿਰ ਉਹਨਾਂ ਨੇ ਕੀ ਕੀਤਾ? ਤੀਨੋਂ ਬਾਲ ਨਾਮ, ਉਹਦੇ ਤਿੰਨ ਪੁੱਤਰ ਸੀਗੇ, ਉਹਨਾਂ ਦੇ ਕੀ ਨਾਮ ਸੀਗੇ? ਤਤਵ ਦ੍ਰਿਸ਼ਟੀ ਇੱਕ ਨਾਮ ਹੈ, ਪਹਿਲੇ ਦਾ ਨਾਮ ਤਤਵ ਦ੍ਰਿਸ਼ਟੀ ਸੀਗਾ, ਯਾਨੀ ਇਹ ਉੱਤਮ ਅਧਿਕਾਰੀ। ਦੂਜੋ ਕਹਿਤ ਅਦ੍ਰਿਸ਼ਟ, ਇੱਕ ਦਾ ਤਤਵ ਦ੍ਰਿਸ਼ਟ, ਦੂਜੇ ਦਾ ਅਦ੍ਰਿਸ਼ਟ ਹੋਇਆ, ਇਹ ਮੱਧਮ ਅਧਿਕਾਰੀ ਸੀਗਾ। ਤਰਕ ਦ੍ਰਿਸ਼ਟ ਪੁਨ ਤੀਸਰਾ, ਉੱਤਮ ਮੱਧਮ ਕਨਿਸ਼ਟ। ਕਹਿੰਦੇ ਤੀਸਰੇ ਪੁੱਤਰ ਦਾ ਨਾਂ ਤਰਕ ਦ੍ਰਿਸ਼ਟ ਸੀਗਾ। ਔਰ ਤਰਕ ਦ੍ਰਿਸ਼ਟ ਇਹ ਪੁਨਹ ਇਹ ਤਿੰਨਾਂ ਦੇ ਨਾਂ ਸੀਗੇ, ਉੱਤਮ ਤੇ ਮੱਧਮ ਤੇ ਕਨਿਸ਼ਟ, ਤਿੰਨ ਉਹਦੇ ਪੁੱਤਰ ਸੀਗੇ। ਭਾਵ ਉਹਨਾਂ ਦੀ ਇਸ ਤਰ੍ਹਾਂ ਦੀ ਬਿਰਤੀ ਸੀ ਵੀ ਉਹ ਤਿੰਨ ਤਰ੍ਹਾਂ ਦੇ ਅਧਿਕਾਰੀਆਂ ਵਿੱਚੋਂ ਉੱਤਮ, ਮੱਧਮ ਤੇ ਕਨਿਸ਼ਟ ਸਨ। ਹੁਣ ਸਾਰਿਆਂ ਤੋਂ ਪਹਿਲਾਂ ਨੂੰ ਉੱਤਮ ਨੂੰ ਲੈਣਾ। ਕਹਿੰਦਾ, ਬਾਲਪਨੋ ਸਭ ਖੇਲਤ ਖੋਇਓ। ਉਹਨਾਂ ਬੱਚਿਆਂ ਨੇ ਬਚਪਨ ਵਿੱਚ ਖੇਡ ਖੂਡ ਕੇ ਤਾਂ ਵੱਡੇ ਹੋਏ, ਉਮਰ ਉਹਨਾਂ ਦੀ ਬਚਪਨ ਦੀ ਚਲੀ ਗਈ। ਤਰਨ ਪਾਏ ਪੁਨ ਮਦਨ ਬਿਗੋਇਓ। ਜਦੋਂ ਥੋੜ੍ਹੇ ਜਿਹੇ ਜਵਾਨੀ ਅਵਸਥਾ ਚ ਗਏ ਤੇ ਹਰ ਆਦਮੀ ਨੂੰ ਕਾਮਕ ਬਿਰਤੀ ਜਿਹੜੀ ਜਾਗਦੀ ਹੈ, ਉਹ ਪਰੇਸ਼ਾਨ ਕਰਦੀ ਹੈ। ਇਹਦੀ ਜਿਹੜੀ ਬੁੱਧੀ ਹੈ, ਬਿਗੋਏ ਮਾਅਨਾ ਨਾਸ ਕਰ ਦਿੰਦਾ ਕਾਮਕ ਬਿਰਤੀ। ਕਿੱਡਾ ਵੱਡਾ ਸਿਆਣਾ ਬੰਦਾ ਵੀ ਹੋਵੇ, ਜਦੋਂ ਕਾਮਕ ਬਿਰਤੀ ਚ ਆ ਜਾਏ ਤਾਂ ਪਾਗਲ ਦੀ ਤਰ੍ਹਾਂ ਹੋ ਜਾਂਦਾ। ਬਿਗੋਏ ਮਾਅਨਾ ਨਾਸ ਕਰ ਦੇਣਾ। ਤੋ ਧਾਰ ਨਾਰ ਗ੍ਰਹਿ ਮਾਰ ਪ੍ਰਕਾਸ਼ੀ। ਫਿਰ ਕੀ ਕਰਦੇ ਨੇ ਭਈ ਘਰ ਦੇ ਵਿੱਚ ਉਹ ਔਰਤ ਨੂੰ ਲਿਆਉਂਦੇ ਨੇ। ਧਾਰ ਨਾਰ ਗ੍ਰਹਿ ਮਾਅਨਾ ਘਰ ਵਿੱਚ, ਮਾਰ ਪ੍ਰਕਾਸ਼ੀ, ਉਹਨੂੰ ਮਾਰ ਕਹੀਏ ਕਾਮਦੇਵ ਨੂੰ ਖਤਮ ਕਰਨ ਵਾਸਤੇ ਵਿਆਹ ਕਰਕੇ ਫਿਰ ਔਰਤ ਲੈ ਕੇ ਆਉਂਦੇ ਆ।
ਭੋਗ ਲਹੈ ਤੇ ਸਭ ਸੁਖ ਰਾਸੀ। ਫਿਰ ਜਿਤਨਾ ਵੀ ਧਨ ਦੌਲਤ ਉਹਦਾ ਹੁੰਦਾ, ਸੰਸਾਰ ਦੇ ਭੋਗ ਪਦਾਰਥਾਂ ਨੂੰ ਉਹ ਵਰਤਣ ਵਾਸਤੇ, ਕਰਨ ਵਾਸਤੇ, ਉਹ ਸਾਰੇ ਸੁੱਖਾਂ ਨੂੰ ਇਸ ਪਾਸੇ ਜਟਾਉਂਦਾ ਹੈ, ਜੋੜਦਾ ਹੈ। ਦੋਹਰਾ, ਸਵਰਗ ਭੂਮ ਪਾਤਾਲ ਕੇ, ਸਵਰਗ ਵਿੱਚ, ਭੂਮੀ ਵਿੱਚ ਤੇ ਪਤਾਲ ਤਿੰਨਾਂ ਵਿੱਚ ਹੀ ਭੋਗੈ ਸਰਬ ਸਮਾਜ। ਇਹਨਾਂ ਤਿੰਨਾਂ ਦੇਸ਼ਾਂ ਦੇ ਜਿਹੜਾ ਤਤਵ ਹੈ ਜਾਂ ਪੁਰਸ਼ ਹੈ, ਉਹ ਪਦਾਰਥਾਂ ਨੂੰ ਭੋਗਦਾ ਆ। ਸੁਭ ਸੰਤਤ ਨਿਤ ਤੇਜ ਬਲ, ਜਿਹੜਾ ਰਾਜਾ ਸੀ ਉਹਦਾ ਬੜਾ ਤੇਜ ਸੀ, ਪ੍ਰਤਾਪ ਸੀ, ਉਹਦਾ ਬਲ ਸੀਗਾ। ਕਰਤ ਰਾਜ ਕੇ ਕਾਜ, ਉਹ ਆਪਣੇ ਜਿਤਨੇ ਰਾਜ ਦੇ ਕਾਜ ਸੀਗੇ ਬੜੀ ਸੁਕੁਲਤਾ ਸਹਿਤ, ਬੜੇ ਪ੍ਰੇਮ ਸਹਿਤ ਔਰ ਬੜੇ ਆਦਰ ਸਹਿਤ ਉਹ ਰਾਜ ਦੇ ਸੁੱਖ ਭੋਗ ਰਿਹਾ ਸੀ, ਜਿਹੜਾ ਸੰਤਤ ਰਾਜਾ ਸੀ। ਲੈ ਅਵਸਰ ਇੱਕ ਤਹਾਂ ਪਿਤਾ ਨਿਜਿਓ ਰਚੋ ਵਿਚਾਰ, ਰਚੋ ਤਾਂ ਕੀਓ ਵਿਚਾਰ ਹੋਣਾ। ਇੱਕ ਦਿਨ ਸੰਤਤ ਰਾਜੇ ਨੇ ਨਾ ਇਸ ਮੌਕਾ ਪਾ ਕਰਕੇ ਤਾਂ ਉਹਨੇ ਆਪਣਾ ਵਿਚਾਰ ਜਿਹੜਾ ਸੀ ਨਾ, ਹਿਰਦਾ ਕੀ ਇਹ ਵਿਚਾਰ ਜਿਹੜਾ ਉਹਦੇ ਦਿਲ 'ਚ ਵਿਚਾਰ ਸੀਗਾ ਨਾ, ਉਹ ਉਹਨੇ ਰੱਖਿਆ। ਕੀ ਕਿਹਾ? ਸੁਖ ਸਰੂਪ ਅਜ ਆਤਮਾ ਤਾਸੂ ਭਿੰਨ ਆਸਾਰ। ਕੇਵਲ ਤੇ ਕੇਵਲ ਇੱਕ ਆਤਮਾ ਹੀ ਆਦਮੀ ਦੀ ਸੁਖ ਸਰੂਪ ਹੈ, ਉਹ ਅਜਰ ਅਮਰ ਹੈ, ਉਹ ਨੈਣਕ ਛਦੰਤੀ ਸ਼ਸਤਰਾ ਨੈਣਕ ਦਹਤੀ ਪਾਵਕਾਣੀ ਹੈ। ਬਾਕੀ ਸਾਰਾ ਇਸ ਸੰਸਾਰ ਤਾਸੂ ਭਿੰਨ ਸੰਸਾਰ, ਸੰਸਾਰ ਨਾਸ਼ਵਾਨ ਹੈ, ਸੰਸਾਰ ਦੁੱਖ ਰੂਪ ਹੈ, ਸੰਸਾਰ ਮਰਨ ਜੰਮਣ ਵਿੱਚ ਹੈ, ਔਰ ਸੰਸਾਰ ਜਿਹੜਾ ਹੈ ਨਾ ਉਹ ਕਲੇਸ਼ ਰੂਪ ਹੈ। ਐਸਾ ਉਹਨੇ ਇਹ ਨਿਜ ਆਪਣਾ ਵਿਚਾਰ ਕੀਤਾ ਤਾਂ ਉਹਨੇ ਇਸ ਸਾਰੇ ਰਾਜ ਦੇ ਸੰਬੰਧ ਵਿੱਚ ਗੱਲਬਾਤ ਕੀਤੀ। ਇਹ ਕਾਰਨ ਤਜ ਰਾਜ ਵੈ ਜਾਨੂ ਆਤਮ ਰੂਪ। ਸੰਤਤ ਰਾਜਾ ਨੇ ਸੋਚਿਆ ਕਿ ਜਦੋਂ ਇਹ ਸਾਰਾ ਸੰਸਾਰ ਦੁੱਖ ਰੂਪ ਹੀ ਹੈ, ਮਰਨਹਾਰ ਹੈ, ਤੇ ਫਿਰ ਇਹਨੂੰ ਤਿਆਗ ਦੇਵਾਂ, ਮੈਂ ਛੱਡ ਦੇਵਾਂ, ਛੱਡ ਕੇ ਤੇ ਫਿਰ ਮੈਂ ਕੀ ਕਰਾਂ? ਜਾਨੂ ਆਤਮ ਰੂਪ, ਮੈਂ ਆਪਣੇ ਨਿਜ ਸਰੂਪ ਨੂੰ ਜਾਣਨਾ ਕਰਾਂ, ਮੈਂ ਆਪਣੇ ਆਤਮ ਸਰੂਪ ਨੂੰ ਜਾਣਨਾ ਕਰਾਂ। ਬਹੁਤ ਸੰਸਾਰ 'ਚ ਘੱਟ ਲੋਕ ਹੈ ਜਿਹੜੇ ਸੰਸਾਰ ਦੇ ਭੋਗ ਪਦਾਰਥ ਨੂੰ ਮਿਲਦੇ ਨਹੀਂ, ਸਾਰੀ ਉਮਰ ਯਤਨਸ਼ੀਲ ਰਹਿੰਦੇ ਹੈ, ਭੋਗ ਪਦਾਰਥਾਂ ਤੋਂ ਵੀ ਵਾਂਝੇ ਰਹਿ ਜਾਂਦੇ ਤੇ ਆਤਮ ਤੱਤਵ ਤੋਂ ਵੀ ਵਾਂਝੇ ਰਹਿੰਦੇ। ਬਹੁਤ ਘੱਟ ਲੋਕ ਨੇ ਜਿਹੜੇ ਇਸ ਨੂੰ ਛੱਡ ਕੇ ਆਤਮ ਤੱਤਵ ਵਿਚਾਰ ਵਿੱਚ ਲੱਗ ਜਾਂਦੇ ਨੇ, ਉਹੀ ਸਦੀਵ ਕਾਲ ਜਿਉਂਦੇ ਨੇ। ਨਾਮਦੇਵ ਦੇ ਸਮੇਂ ਵਿੱਚ ਵੀ ਬਹੁਤ ਸੰਸਾਰ 'ਚ ਪੈਦਾ ਬੰਦੇ ਹੋਏ, ਬਾਬੇ ਫਰੀਦ ਦੇ ਸਮੇਂ ਵਿੱਚ ਵੀ ਕੋਈ ਕਮੀ ਨਹੀਂ ਬੰਦਿਆਂ ਦੀ, ਔਰ ਰਵਿਦਾਸ ਮਹਾਰਾਜ ਦੇ ਸਮੇਂ ਵਿੱਚ ਵੀ ਕੋਈ ਬੰਦਿਆਂ ਦੀ ਕਮੀ ਨਹੀਂ, ਬੜੇ ਪੈਦਾ ਹੋਏ। ਪਰ ਉਹ ਬਿਰਲੇ ਪੁਰਸ਼ ਜਿਹਨੇ ਆਤਮ ਤੱਤਵ ਨੂੰ ਵਿਚਾਰਿਆ, ਉਹ ਸਦੀਵ ਕਾਲ 7-7 ਸਦੀਆਂ, 8-8 ਸਦੀਆਂ ਬੀਤ ਗਈਆਂ ਨੇ, ਪਰੰਤੂ ਉਹ ਜੀਵਤ ਨੇ, ਜਿਉਂਦੇ ਨੇ। ਹੁਣ ਇਹ ਕਹਿੰਦਾ ਜਾਣੂ ਆਤਮ ਰੂਪ, ਉਹਨੂੰ ਇਹ ਖਿਆਲ ਪੈਦਾ ਹੋਇਆ ਕਿ ਮੈਂ ਜਿਹੜਾ ਆਤਮ ਸਰੂਪ ਬ੍ਰਹਮ ਹੈ ਮੇਰਾ, ਮੈਂ ਉਹਨੂੰ ਜਾਣਨਾ ਕਰਾਂ, ਮੈਨੂੰ ਉਹਦੀ ਜਾਣਨ ਦੀ ਇੱਛਾ ਪੈਦਾ ਹੋ ਗਈ। ਸਵਰਗ ਭੂਮ ਪਾਤਾਲ ਕੇ ਤਿਹੂ ਪੁੱਤਰ ਕਰ ਭੂਪ। ਕਹਿੰਦਾ ਸਵਰਗ ਦਾ, ਭੂਮੀ ਦਾ, ਇਹਦਾ ਤੇ ਪਤਾਲ ਲੋਕ ਦਾ ਜਿਹੜਾ ਰਾਜ ਹੈ ਨਾ, ਇਹ ਮੈਂ ਤਿੰਨਾਂ ਪੁੱਤਰਾਂ ਨੂੰ ਦੇ ਕੇ ਤੇ ਆਪ ਮੈਂ ਆਪਣੇ ਆਤਮ ਸਰੂਪ ਨੂੰ ਚਿੰਤਨ ਕਰਨ ਵਾਸਤੇ ਸਮਾਂ ਕੱਢ ਲਵਾਂ, ਨਿਕਲ ਜਾਵਾਂ। ਅਸ ਵਿਚਾਰ ਸੁਭ ਸੰਤਤ ਕੀਨਾ। ਇਹੋ ਜਿਹਾ ਵਿਚਾਰ ਸੰਤਤ ਰਾਜੇ ਨੇ ਸ਼ੁਭ ਚੰਗਾ ਵਿਚਾਰ ਆਪਣੇ ਆਪ ਨਾਲ ਕੀਤਾ। ਤੇ ਇਸ ਵਾਸਤੇ ਫਿਰ ਮੰਤਰੀ ਪੇਖ ਤਿਹੂ ਪੁੱਤਰ ਪ੍ਰਵੀਨਾ, ਉਹਨੇ ਮੰਤਰੀ ਨੂੰ ਕਹਿ ਕੇ ਆਪਣੇ ਤਿੰਨਾਂ ਪੁੱਤਰਾਂ ਜਿਹੜੇ ਪ੍ਰਵੀਨ ਬੜੇ ਚਤਰ ਸਿਆਣੇ ਸੀ, ਉਹਨਾਂ ਨੂੰ ਬੁਲਾਇਆ। ਦੇਸ਼ ਇਕੰਤ ਸਮੀਪ ਬੁਲਾਏ, ਉਹਨਾਂ ਨੂੰ ਇਕਾਂਤ ਥਾਂ ਵਿੱਚ ਤਿੰਨਾਂ ਨੂੰ ਬੁਲਾਇਆ, ਸੱਦਿਆ। ਨਿਜ ਵਿਰਾਗ ਕੇ ਬਚਨ ਸੁਣਾਏ, ਜਿਹੜੇ ਉਹਦੇ ਮਨ 'ਚ ਵਿਰਾਗ ਪੈਦਾ ਹੋਇਆ ਸੀ ਵੀ ਮੈਂ ਸੰਸਾਰ ਦੇ ਸੁੱਖਾਂ ਨੂੰ ਛੱਡ ਕੇ ਨਿਜ ਆਤਮ ਸਰੂਪ ਨੂੰ ਮੈਂ ਚਿੰਤਨ ਕਰਾਂ, ਐਸਾ ਜਿਹੜਾ ਵਿਰਾਗ ਦਾ ਉਹਦੇ ਮਨ 'ਚ ਖਿਆਲ ਸੀਗਾ, ਉਹਨੇ ਪੁੱਤਰਾਂ ਨੂੰ ਤਿੰਨਾਂ ਨੂੰ ਬਚਨ ਸੁਣਾਏ। ਭਾਖਿਓ ਪੁਨ ਜੈ ਰਾਜ ਸੰਭਾਰੋ। ਉਹਨਾਂ ਸੰਤਤ ਰਾਜੇ ਨੇ ਕਿਹਾ, ਪੁੱਤਰੋ, ਮੈਂ ਖੁਸ਼ ਹੋ ਕੇ ਤੁਹਾਨੂੰ ਸਾਰਾ ਕੁਝ ਦੇ ਰਿਹਾ। ਇਹ ਜਿਹੜਾ ਸਵਰਗਲੋਕ, ਮਾਤਲੋਕ ਔਰ ਦੇਵਲੋਕ, ਤਿੰਨੇ ਤਰ੍ਹਾਂ ਦਾ ਇਹ ਰਾਜ ਭਾਗ ਹੈ, ਤੁਸੀਂ ਇਹਨੂੰ ਸੰਭਾਲ ਲਵੋ। ਇੱਕ ਪਤਾਲ ਇੱਕ ਸਵਰਗ ਸੁਧਾਰੋ। ਇੱਕ ਪਤਾਲ ਵਿੱਚ ਜਾਓ, ਉਹਨੂੰ ਪਤਾਲ ਦਾ ਰਾਜ ਦੇਣਾ। ਇੱਕ ਸਵਰਗ 'ਚ ਜਾਓ, ਉਹਨੂੰ ਸਵਰਗ ਦਾ ਰਾਜ ਦੇਣਾ। ਅਪਰ ਬਸੋ ਕਾਸੀ ਭੂ ਸੁਆਮੀ। ਫਿਰ ਇੱਕ ਇਹ ਧਰਤੀ ਦਾ ਮਾਤ ਲੋਕ ਦਾ ਲੈ ਲਓ, ਤਿੰਨੇ ਰਾਜ ਲੈ ਲਓ। ਔਰ ਅਪਰ ਬਸੋ ਕਾਸੀ ਭੂ ਸੁਆਮੀ, ਜਿਹੜੇ ਮੇਰੇ ਸੁਆਮੀ ਜਿਹੜੇ ਨੇ ਪ੍ਰਭੂ ਸ਼ਿਵਜੀ ਭਗਵਾਨ ਨੇ, ਉਹ ਕਾਸ਼ੀ ਵਿੱਚ ਬਸਦੇ ਨੇ। ਰਹਿਤ ਜਹਾਂ ਸਿਵ ਅੰਤਰਜਾਮੀ, ਜਿਹੜਾ ਕਾਸ਼ੀ ਦਾ ਬਸਦਾ ਹੋਇਆ ਭੁਵ ਸ਼ਹਿਰ ਹੈ, ਉੱਥੇ ਜਿਹੜੇ ਅੰਤਰਜਾਮੀ ਭਗਵਾਨ ਸ਼ਿਵ ਹੈ, ਹਮੇਸ਼ਾ ਉੱਥੇ ਰਹਿੰਦੇ ਨੇ। ਜਹ ਮਰਤ ਹੈ ਸੁਨ ਸ਼ਿਵ ਉਪਦੇਸਾ, ਉੱਥੇ ਮਰਨ ਵਾਲੇ ਆਦਮੀ ਦੇ ਆਦਮੀ ਨੂੰ ਭਗਵਾਨ ਸ਼ਿਵ ਮਰਨ ਲੱਗੇ ਸ਼ੁਭ ਉਪਦੇਸ਼ ਕਰਦੇ ਹਨ। ਅਨਿਆਸੈ ਤੈ ਲੋਕ ਪ੍ਰਵੇਸ਼ਾ, ਔਰ ਇੱਕ ਲੋਕ ਵਿੱਚ ਚਲਾ ਜਾਵੇ। ਔਰ ਫਿਰ ਗੰਗ ਅੰਗ ਮਨੁ ਕੀਰਤ ਪ੍ਰਕਾਸ਼ੈ, ਗੰਗ ਅੰਗ ਮਨੂ ਕੀਰਤੀ ਪ੍ਰਕਾਸ਼ੈ, ਜਿਹਦੇ ਸਰੀਰ ਵਿੱਚੋਂ ਗੰਗਾ ਪੈਦਾ ਹੋਈ, ਮਨੂ ਪੈਦਾ ਹੋਇਆ ਔਰ ਕੀਰਤੀ ਜਸ ਪ੍ਰਕਾਸ਼ੈ, ਸਾਰੇ ਪਾਸੇ ਜਸ ਫੈਲਿਆ ਹੋਇਆ। ਉੱਤਰ ਬਾਹਨ ਅਧਿਕ ਉਜਾਸੈ, ਯਾਨੀ ਉੱਤਰ ਤੋਂ ਉੱਤਰ ਸਾਰੇ ਤੋਂ ਸਾਰੇ ਚੰਗੇ ਜਿਹੜੇ ਵਾਹਨ, ਅਧਿਕ ਮਾਇਨਾ ਜ਼ਿਆਦਾ, ਉਜਾਸੈ ਮਾਇਨਾ ਪ੍ਰਗਟ ਹੋਏ, ਪੈਦਾ ਹੋਏ, ਭਾਵ ਉੱਥੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਹੁਣ ਇਹ ਕਹਿੰਦਾ ਕਰੋ ਰਾਜ ਇਮ ਭਿੰਨ ਤਿਹੂ, ਤੁਸੀਂ ਉੱਥੇ ਜਾ ਕਰਕੇ ਰਾਜ ਭਿੰਨ ਭਿੰਨ ਵੱਖਰਾ ਵੱਖਰਾ ਤਿੰਨੇ ਪੁੱਤਰ ਤੁਸੀਂ ਰਾਜ ਸੰਭਾਲ ਲਓ। ਪਾਲੋ ਨਿਜ ਨਿਜ ਦੇਸ਼, ਔਰ ਆਪਣੇ ਆਪਣੇ ਰਾਜ ਭਾਗ ਦੇ ਵਿੱਚ ਵਸਣ ਵਾਲੇ ਜਿਤਨੇ ਲੋਕ ਆ ਉਹਨਾਂ ਦੀ ਪਾਲਣਾ ਕਰੋ, ਉਹਨਾਂ ਦੀ ਸੇਵਾ ਕਰੋ। ਔਰ ਬਿਨ ਵਿਭਾਗ ਭਰਾਤਨ ਕੋ ਭੂਮ ਕਾਜ ਹੋਇ ਕਲੇਸ਼। ਕਹਿੰਦੇ ਜੇ ਮੈਂ ਤੁਹਾਨੂੰ ਇਹ ਰਾਜ ਭਾਗ ਵੰਡਦਾ ਨਹੀਂ ਤਾਂ ਫਿਰ ਤੁਹਾਡੇ ਭਰਾਵਾਂ ਵਿੱਚ ਝਗੜਾ ਪਊਗਾ, ਕਲੇਸ਼ ਪਊਗਾ, ਭਾਵ ਤੁਸੀਂ ਦੁਖੀ ਹੋਵੋਗੇ, ਲੜੋਗੇ। ਭੂਮੀ ਕਾਜ ਹੈ ਕਲੇਸ਼। ਸੰਸਾਰ ਵਿੱਚ ਰਾਜ ਭਾਗ ਵੰਡਣਾ, ਭੂਮੀ ਵੰਡਣੀ, ਜ਼ਮੀਨ ਜਾਇਦਾਦ ਵੰਡਣੀ, ਉਹ ਕਲੇਸ਼ ਦਾ ਘਰ ਹੈ। ਇਸ ਵਾਸਤੇ ਮੈਂ ਉਹਨੂੰ ਜੀਵਤ ਜੀ ਤੁਹਾਨੂੰ ਉਹ ਵੰਡ ਰਿਹਾ ਸਾਰਾ। ਰਾਜ ਸਮਾਜ ਤਜੋ ਸਭ ਮੈਂ ਅਬ, ਹੁਣ ਆਹ ਜਿਹੜਾ ਰਾਜ ਭਾਗ ਮੈਂ ਕਰਦਾ ਆ, ਸਾਰਾ ਸਮਾਜ ਮੈਂ ਹੁਣ ਨਾ ਇਹ ਤਜ ਦੇਣਾ, ਛੱਡ ਦੇਣਾ, ਹੁਣ ਮੈਂ ਇਹਦੇ ਚ ਪ੍ਰਵਿਰਤ ਨਹੀਂ ਹੋਣਾ। ਜਾਨ ਇਹ ਦੁੱਖ ਤਾਹੇ ਅਸਾਰਾ, ਸਾਰੇ ਨੂੰ ਮੈਂ ਅਸਾਰ, ਮੈਂ ਨਾ ਸਾਰ ਰੂਪ ਕਰਕੇ ਇਹਨੂੰ ਮੈਂ ਦੁੱਖ ਰੂਪ ਜਾਣਿਆ, ਇਸ ਵਾਸਤੇ ਮੈਂ ਇਹਨੂੰ ਸਾਰੇ ਨੂੰ ਤਿਆਗ ਰਿਹਾ। ਔਰ ਤੂੰ ਲੋਕ ਦੁਖੀ ਆਪਣੇ ਦੁੱਖ, ਜਿਹੜੇ ਸੰਸਾਰ ਦੇ ਲੋਕ ਹੈ ਉਹ ਆਪਣੇ ਦੁੱਖ ਤੋਂ ਤਾਂ ਦੁਖੀ ਹਨ। ਮੈਂ ਭੁਗਤਬਿਓ ਜਗ ਕਲੇਸ਼ ਅਪਾਰਾ, ਮੈਂ ਰਾਜਾ ਹੋਣ ਕਰਕੇ ਉਹ ਜਿਹੜੇ ਦੁਖੀ ਲੋਕ ਹੈ ਨਾ, ਉਹਨਾਂ ਦੇ ਦੁੱਖ ਭੁਗਤਦੇ ਭੁਗਤਦੇ ਮੈਂ ਵੀ ਬੜਾ ਦੁੱਖ ਸਹਿਆ। ਅਪਾਰਾ ਪਾਰਾਵਾਰ ਸੇ ਰਹਿਤ, ਮੈਂ ਦੁੱਖ ਭੋਗਿਆ, ਕੋਈ ਫਾਇਦਾ ਨਹੀਂ ਹੋਇਆ। ਜੇ ਭਗਵਾਨ ਪ੍ਰਧਾਨ ਅਜਾਨ, ਜਿਹੜੇ ਉਹ ਪ੍ਰਭੂ ਈਸ਼ਵਰ ਅੰਤਰਜਾਮੀ ਜਿਹੜਾ, ਹਾਂਜੀ, ਭਗਵਾਨ ਪ੍ਰਧਾਨ ਕਹੀਏ, ਐਸ਼ਵਰਯ ਸਾਰਾ ਕੁਝ ਦੇਣ ਵਾਲਾ, ਹਾਂਜੀ, ਭਗਵਾਨ ਨੂੰ ਕਹਿੰਦੇ ਹੀ ਉਹਨੂੰ ਹੈ ਜਿਹਦੇ ਵਿੱਚ 6 ਗੁਣ ਹੁੰਦੇ ਆ, ਜ਼ਿਆਦਾ ਸਭ ਤੋਂ ਜ਼ਿਆਦਾ ਐਸ਼ਵਰਯ ਗੁਣ ਉਹਨਾਂ ਦਾ ਹੁੰਦਾ। ਔਰ ਸਮਾਨ ਦਰਿਦਰ ਤੇ ਜਨ ਸਾਰਾ, ਇਹ ਬਾਕੀ ਸਾਰਾ ਜਿਹੜਾ ਸੰਸਾਰ ਹੈ, ਸਾਰਾ ਰਾਜਨ ਹੈ, ਇਹ ਸਾਰਾ ਦਰਿਦਰ ਸਮਾਨ ਹੀ ਹੈ, ਭਾਵ ਦਰਿਦਰੀ ਵਰਗਾ ਹੀ ਹੈ, ਇਹ ਚ ਸੁੱਖ ਨਹੀਂ ਹੈ। ਹੇਤ ਵਿਚਾਰ ਹੀ ਜਗ ਕੇ ਭੋਗ, ਕਹਿੰਦੇ ਮੈਂ ਸੰਸਾਰ ਦੇ ਭੋਗ ਪਦਾਰਥ ਜਿਹੜੇ ਸੀਗੇ ਉਹ ਮਨ ਦੀ ਸੰਤੁਸ਼ਟੀ ਲਈ ਕੀਤੇ, ਪਰੰਤੂ ਤਿਆਗ ਲਖੂ ਨਿਜ ਰੂਪ ਸੁਖਾਰਾ, ਹੁਣ ਮੈਂ ਸਾਰੇ ਸੰਸਾਰ ਦੇ ਭੋਗ ਪਦਾਰਥ ਛੱਡ ਕੇ ਤਾਂ ਮੈਂ ਕੀ ਕਰਨਾ ਚਾਹੁੰਦਾ? ਤਿਆਗ ਲਖੂ, ਨਿਜ ਰੂਪ ਸੁਖਾਰਾ, ਜਿਹੜਾ ਮੇਰਾ ਆਪਣਾ ਨਿਜ ਸਰੂਪ ਸੁੱਖਾਂ ਦਾ ਘਰ ਹੈ, ਸੁੱਖ ਦੇਣ ਵਾਲਾ। ਮੈਂ ਸਾਰੇ ਸੰਸਾਰ ਦੇ ਭੋਗ ਪਦਾਰਥਾਂ ਨੂੰ ਛੱਡ ਕੇ ਹੁਣ ਮੈਂ ਆਪਣੇ ਨਿਜ ਸਰੂਪ ਦਾ ਚਿੰਤਨ ਕਰੂੰਗਾ, ਜਿਹੜਾ ਸੁੱਖ ਸਰੂਪ ਹੈ। ਬਾਕੀ ਅਨੰਤ ਕਹੇ ਇਮਤਾਤ। ਰਾਜੇ ਸੰਤਤ ਨੇ, ਜਿਹੜਾ ਤਿੰਨਾਂ ਦਾ ਦ੍ਰਿਸ਼ਟ ਅਦ੍ਰਿਸ਼ਟ ਤੇ ਤਰਕ ਦ੍ਰਿਸ਼ਟ ਦਾ ਪਿਓ ਸੀ ਰਾਜਾ ਸੰਤਤ, ਉਹਨੇ ਇਸ ਤਰ੍ਹਾਂ ਦੇ ਆਪਣੇ ਪੁੱਤਰਾਂ ਨੂੰ ਬਾਕ ਸਾਰੇ ਜਿਹੜੇ ਕਹੇ, ਅਨੰਤ ਮਾਨਾ ਬਹੁਤ ਸਾਰੇ ਬਾਕ ਕਹੇ। ਸੁਨੇ ਤਿਹੂ ਭਰਾਤ ਸੁ ਬੁੱਧੀ ਨਿਧਾਨਾ। ਉਹ ਤਿੰਨੇ ਭਰਾ ਆਪਣੀ ਅਕਲ ਦੇ ਨਾਲ, ਬੁੱਧੀ ਨਾਲ ਸੋਚਣ ਲੱਗੇ ਵੀ ਬਾਪੂ ਆਪ ਤਾਂ ਦੁੱਖ ਚੋਂ ਨਿਵਰਤ ਹੋਣ ਡਿਆ ਤੇ ਸਾਨੂੰ ਫਸਾਉਣ ਡਿਆ, ਇਹ ਕੋਈ ਚੰਗੀ ਗੱਲ ਹੈ? ਬੈਠ ਇਕੰਤ ਵਿਚਾਰ ਉਪਾਰਾ। ਉਹ ਤਿੰਨੇ ਕਹਿੰਦੇ ਸਾਨੂੰ ਸੋਚਣ ਦਾ ਟਾਈਮ ਦਿਓ। ਉਹ ਇਕਾਂਤ ਵਿੱਚ ਤਿੰਨੇ ਹੀ ਚੱਲ ਗਏ ਤੇ ਜਾ ਕੇ ਉਹਨਾਂ ਨੇ ਆਪਸ ਵਿੱਚ ਸੋਚ ਵਿਚਾਰ ਕੀਤੀ ਵੀ ਬਾਪੂ ਆਪ ਤਾਂ ਸੰਸਾਰ ਨੂੰ ਦੁੱਖ ਰੂਪ ਕਰਕੇ ਛੱਡ ਰਿਹਾ ਤੇ ਸਾਨੂੰ ਦੁੱਖ ਰੂਪ ਵਿੱਚ ਫਸਾ ਰਿਹਾ। ਇਹ ਵਿਚਾਰ ਉਹਨਾਂ ਸਾਰਿਆਂ ਦੋਨਾਂ ਨੇ ਰਲ ਕੇ ਕੀਤੀ। ਫਿਰ ਭਨੈ ਪੁਨ ਆਪ ਸਮਾਹੇ ਸੁਜਾਨਾ। ਉਹਨਾਂ ਨੇ ਆਪਣੇ ਆਪਸ ਵਿੱਚ ਸਲਾਹ ਕੀਤੀ, ਵਿਚਾਰ ਵਟਾਂਦਰਾ ਕੀਤਾ ਵੀ ਯਾਰ ਇਹ ਤੋਂ ਇਸ ਦੁੱਖ ਤੋਂ ਅਸੀਂ ਕਿੱਦਾਂ ਬਚੀਏ, ਹੈਂ? ਬਾਪੂ ਨੇ ਤਾਂ ਦੁੱਖ ਕਰਕੇ ਛੱਡਤਾ। ਫਿਰ ਉਹ ਕਹਿੰਦਾ ਇਹ ਦੁੱਖ ਮੂਲ ਸਮਾਜ ਹਮੈ ਜੇ, ਜਿਹੜਾ ਬਾਪੂ ਸਾਨੂੰ ਸਮਾਜ ਰਾਜ ਭਾਗ ਦੇਣ ਲੱਗਾ, ਇਹ ਤਾਂ ਦੁੱਖਾਂ ਦਾ ਮੂਲ ਕਾਰਨ ਹੈ। ਦੁੱਖ ਤਾਂ ਸ਼ੁਰੂਆਤ ਇੱਥੋਂ ਹੁੰਦੇ ਆ। ਤਾਂ ਆਪ ਭਇਓ ਚਾਹੇ ਬ੍ਰਹਮ ਸਮਾਨਾ, ਆਪ ਤਾਂ ਬ੍ਰਹਮ ਸੁੱਖ ਮੰਨਣਾ ਚਾਹੁੰਦਾ, ਬ੍ਰਹਮ ਵਿੱਚ ਸਮਾਉਣਾ ਚਾਹੁੰਦਾ, ਸਾਨੂੰ ਸੰਸਾਰ ਦੇ ਦੁੱਖਾਂ ਵਿੱਚ ਪ੍ਰਵਿਰਤ ਕਰ ਰਿਹਾ, ਕੋਈ ਵੱਡੀ ਚੰਗੀ ਗੱਲ ਨਹੀਂ ਹੈ। ਸੋ ਜਨ ਨਾਗਰ ਬੁੱਧ ਸਾਗਰ, ਆਗਰ ਦੁੱਖ ਤਜੈ ਜੋਹਾ ਜਹਾਨਾ। ਸੋ ਜਨ ਨਾਗਰ ਕਹਿੰਦੇ ਉਹ ਪੁਰਸ਼ ਉੱਤਮ ਹੈ, ਸ੍ਰੇਸ਼ਟ ਹੈ, ਬੁੱਧੀਮਾਨ ਹੈ, ਜਿਹੜਾ ਬੁੱਧ ਸਾਗਰ, ਬੁੱਧੀ ਦਾ ਸਾਗਰ ਹੈ, ਆਗਰ ਦੁੱਖ, ਦੁੱਖ ਆਉਣ ਤੋਂ ਪਹਿਲਾਂ ਹੀ ਉਹ ਸਾਰੇ ਜਹਾਨ ਨੂੰ ਛੱਡ ਦੇ। ਬੰਦ ਕਰੀਏ।